ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡਾ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਪਲਾਜ਼ੋ ਦੀ ਕਟਿੰਗ ਕਰਾਂਗੇ, pant palazzo cutting medium size ਦਾ। ਮੈਂ ਤੁਹਾਨੂੰ ਸਟੈਪ ਵਾਈਜ਼ ਸਟੈਪ ਦੱਸੂੰਗੀ ਵੀ ਕਿੱਦਾਂ ਆਪਾਂ ਇਹਦੀ ਕਟਿੰਗ ਕਰ ਸਕਦੇ ਹਾਂ। ਇਹ ਬਹੁਤ ਆਸਾਨ ਆ, ਜਿਹਨੂੰ ਬਿਲਕੁਲ ਵੀ ਨਹੀਂ ਕੱਟਣਾ ਆਉਂਦਾ ਉਹ ਵੀ ਇਹ ਪਲਾਜ਼ੋ ਕਟਿੰਗ ਦੇਖ ਕੇ ਸਿੱਖ ਜੂਗਾ। ਸਭ ਤੋਂ ਪਹਿਲਾਂ ਤਾਂ ਆਪਾਂ ਫੋਲਡ ਕਰ ਲੈਣਾ ਕੱਪੜਾ ਇੱਦਾਂ। ਆਹ ਦੇਖੋ ਮੇਰਾ ਫੋਲਡ ਕਰਿਆ ਹੋਇਆ। ਫੋਲਡ ਕਰਕੇ ਜਿਹੜੀ ਕੰਨੀ ਵਾਲੀ ਸਾਈਡ ਹੋਊਗੀ ਉਹ ਆਪਣੀ ਸਾਈਡ ਰੱਖ ਲੈਣੀ ਹੈ। ਜੇ ਤੁਹਾਡਾ ਪ੍ਰਿੰਟਡ ਆ ਪਲਾਜ਼ੋ ਤਾਂ ਉਹਨੂੰ ਪ੍ਰਿੰਟ ਦੇਖ ਲਿਓ, ਉੱਪਰ ਨੂੰ ਹੋਣਾ ਚਾਹੀਦਾ, ਧਿਆਨ ਨਾਲ ਉੱਪਰ ਨੂੰ ਰੱਖ ਲਿਓ। ਸਭ ਤੋਂ ਪਹਿਲਾਂ ਇੱਧਰੋਂ ਕਟਿੰਗ ਵਾਲੀ ਸਾਈਡ ਤੋਂ ਆਪਾਂ ਮੂਹਰੀ ਲਵਾਂਗੇ, 2 ਇੰਚ ਦਾ ਨਿਸ਼ਾਨ ਲਾ ਲਾਂਗੇ ਜਿਹੜੀ ਵਿੱਚ ਨੂੰ ਫੋਲਡ ਕਰਨੀ ਆ। ਇੱਦਾਂ ਇਹ ਲਾਈਨ ਸਿੱਧੀ ਰੱਖਿਓ, ਚਾਹੇ ਤੁਸੀਂ ਸਕੇਲ ਨਾਲ ਵੀ ਮਿਲਾ ਸਕਦੇ ਹੋ, ਐਂਚੀ ਟੇਪ ਨਾਲ ਵੀ ਮਿਲਾ ਸਕਦੇ ਹੋ, ਸਿੱਧੀ ਰੱਖਿਓ ਇਹਨੂੰ। ਇਹ ਤੋਂ ਬਾਅਦ ਸਾਡਾ ਪਲਾਜ਼ੋ ਤਿਆਰ ਹੋਣਾ ਜੀ 37 ਇੰਚ। ਇਹ ਤੋਂ ਬਾਅਦ ਆਪਾਂ ਉਹਦੀ ਲੈਂਥ ਲੈ ਲਾਂਗੇ 37 ਇੰਚ। ਇੱਦਾਂ ਹੀ ਉੱਧਰ ਨਿਸ਼ਾਨ ਲਗਾ ਲੈਣਾ 37 ਇੰਚ ਦਾ। ਆਹ ਲਾਈਨ ਨੂੰ ਵੀ ਬਿਲਕੁਲ ਸਿੱਧਾ ਇੱਦਾਂ ਮਿਲਾ ਲੈਣਾ। ਇਸ ਤੋਂ ਬਾਅਦ ਇਹਦੇ ਉੱਪਰ ਲੈਣਾ ਜੀ ਆਪਾਂ 2.5 ਇੰਚ ਜਿਹੜਾ ਇਲਾਸਟਿਕ ਪਾਉਣਾ ਉਹਦੇ ਲਈ। ਇਹ ਵੀ ਲਾਈਨ ਆਪਾਂ ਸਿੱਧੀ ਕਰ ਲਾਂਗੇ ਇੱਦਾਂ। ਇਹ ਤੋਂ ਬਾਅਦ ਜਿਹੜੀ ਇਹ ਕੰਨੀ ਹੈ ਬਿਲਕੁਲ ਵਿੱਚ ਨਹੀਂ ਲੈਣੀ, ਇਹਨੂੰ ਆਪਾਂ ਕਟਿੰਗ ਕਰ ਦਾਂਗੇ, ਬਾਅਦ 'ਚ ਵੀ ਕਰ ਲਾਂਗੇ, ਪਰ ਇਹਨੂੰ ਐ ਨਿਸ਼ਾਨੀ ਲਗਾ ਲਓ ਵੀ ਇਹ ਆਪਾਂ ਵਿੱਚ ਨਹੀਂ ਲੈਣੀ ਬਿਲਕੁਲ ਵੀ। ਇੱਦਾਂ ਪਲਾਜ਼ੋ ਕਟਿੰਗ ਹਿੱਪ ਦੇ ਹਿਸਾਬ ਨਾਲ ਕਰੀਦੀ ਹੁੰਦੀ ਹੈ। ਜਿਵੇਂ ਆਪਣੀ ਹਿੱਪ 20 ਆ ਤਾਂ ਉਹਦਾ ਅੱਧ 10 ਲੈ ਲਾਂਗੇ, ਉਹਦੇ ਵਿੱਚ 2 ਇੰਚ ਐਡ ਕਰ ਲਾਂਗੇ ਆਪਾਂ। ਤਾਂ ਆਪਣੀ ਕਟਿੰਗ ਇੱਥੋਂ ਲੈਣਾ ਜਿੱਥੋਂ ਨਿਸ਼ਾਨ ਲਗਾਇਆ ਕੰਨੀ ਤੋਂ, ਇੱਥੋਂ 11 ਇੰਚ 'ਤੇ।
ਉੱਪਰੋਂ ਨਹੀਂ ਲੈਣੀ, ਇਹ ਤਾਂ ਆਪਾਂ ਇਲਾਸਟਿਕ ਲਈ ਛੱਡ ਦੇਣਾ, ਥੱਲਿਓਂ ਲੈਣਾ। ਇਹ ਤੋਂ ਬਾਅਦ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ। ਆਸਣ ਲਵਾਂਗੇ 12 ਇੰਚ। ਇੱਧਰੋਂ ਵੀ ਦੇਖ ਲਿਓ, 11 ਇੰਚ ਹੋਣਾ ਚਾਹੀਦਾ ਇੱਦਾਂ, 11 ਇੰਚ। ਆਸਣ ਬਾਹਲਾ ਨਹੀਂ ਲੈਣਾ, ਕਿਉਂਕਿ ਆਪਾਂ ਪਿਛਲਾ ਪੱਲਾ ਜਿਹੜਾ ਇਹਦਾ ਲੈਣਾ ਉਹ 2 ਇੰਚ 2.5 ਵੱਧ ਰੱਖਦੇ ਹੁੰਦੇ, ਇਸ ਕਰਕੇ ਫਿਰ ਬਾਹਲਾ ਹੀ ਖੁੱਲ੍ਹਾ ਜਿਹਾ ਲੱਗਣ ਲੱਗ ਜਾਂਦਾ। ਆਸਣ ਪੂਰਾ ਪੂਰਾ ਲੈਣਾ ਵੀ ਆਪਣਾ ਪਲਾਜੋ ਵੀ ਸੈੱਟ ਆ ਜਾਵੇ ਅਤੇ ਫਿਟਿੰਗ ਵੀ ਬਹੁਤ ਵਧੀਆ ਆਵੇ। ਇਹ ਤੋਂ ਬਾਅਦ ਇੱਧਰੋਂ 2.5 ਇੰਚ 'ਤੇ ਨਿਸ਼ਾਨ ਲਗਾ ਲੈਣਾ। 2.5 ਇੰਚ 'ਤੇ ਨਿਸ਼ਾਨ ਲਗਾ ਕੇ ਇੱਥੋਂ ਕਾਟ ਪਾ ਦੇਣੀ ਆਸਣ ਦੀ। ਇਹ ਬਾਹਲੀ ਗੁਲਾਈ 'ਚ ਨਹੀਂ ਪਾਉਣੀ, ਬਸ ਇੰਨੀ ਕੁ ਪਾ ਦਿਓ। ਠੀਕ ਆ ਜੀ, ਇਹ ਉਹ ਆਸਣ ਦੀ ਨਿਸ਼ਾਨੀ ਹੋ ਗਈ। ਇਹ ਤੋਂ ਬਾਅਦ ਇਹਦਾ ਅੱਧ ਕਰ ਲੈਣਾ ਆਪਾਂ 11 ਇੰਚ। 11 ਇੰਚ ਦਾ ਅੱਧ ਆਊਗਾ, ਜੇ ਨਹੀਂ ਪਤਾ ਲੱਗਦਾ ਤਾਂ ਇੱਦਾਂ ਕਰ ਲਓ, 5.5, 5.5 ਇੰਚ 'ਤੇ ਨਿਸ਼ਾਨੀ ਲਾਵਾਂਗੇ ਇੱਥੋਂ। ਹੁਣ ਆਪਾਂ ਥੱਲੇ ਮੂਹਰੀ 'ਤੇ ਵੀ ਇੱਥੋਂ ਜਿੱਥੋਂ ਕੰਨੀ ਛੱਡ ਕੇ ਇਸ ਤੋਂ ਬਾਅਦ 5.5 ਦਾ ਨਿਸ਼ਾਨ ਲਗਾਵਾਂਗੇ। ਇੱਧਰ ਵੀ 5.5 ਦਾ ਨਿਸ਼ਾਨ, ਇੱਧਰ ਵੀ। ਜਿਹੜਾ ਸੈਂਟਰ ਵਾਲਾ ਨਿਸ਼ਾਨ ਲਾਇਆ, ਇਹਦੇ ਵਿੱਚੋਂ ਆਪਾਂ ਮੂਹਰੀ ਲਵਾਂਗੇ ਹਾਫ ਹਾਫ। ਜਿਵੇਂ ਆਪਣੀ ਮੂਹਰੀ ਹੈਗੀ ਹੈ 7 ਇੰਚ, ਤਾਂ ਆਪਾਂ 3.5 ਇੰਚ ਇੱਧਰੋਂ ਲਵਾਂਗੇ, 3.5 ਇੰਚ ਇੱਧਰੋਂ ਲਵਾਂਗੇ। ਆਹ ਆਪਣੀ ਮੂਹਰੀ ਆ ਜੂਗੀ। ਇੱਦਾਂ ਫਿਰ ਸਕੇਲ ਨਾਲ ਇਹਨਾਂ ਨੂੰ ਇਸ ਤਰ੍ਹਾਂ ਮਿਲਾ ਦਾਂਗੇ। ਦੇਖੋ ਇਸ ਤਰ੍ਹਾਂ ਇਹ ਆਪਣੇ ਮੂਹਰਲੇ ਪੱਲੇ ਦੀ ਆ ਜਿਹੜੀ ਉਹ ਕਟਿੰਗ ਹੋ ਗਈ ਆ। ਕੋਈ ਔਖਾ ਨਹੀਂ ਪਲਾਜ਼ੋ ਕੱਟਣਾ, ਬਸ 2-3 ਸਟੈਪ ਨੇ, ਜੇ ਆਪਾਂ ਉਹ ਸਹੀ ਕਰ ਲੈਂਦੇ ਹਾਂ ਤਾਂ ਆਪਣੀ ਜਿਹੜੀ ਕਟਿੰਗ ਆ ਉਹ ਬਿਲਕੁਲ ਸਹੀ ਹੋ ਜਾਂਦੀ ਆ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਜਿਹੜਾ ਆਹ ਵਾਲਾ ਪਾਸਾ, ਇਹਨੂੰ ਐ ਤਿਰਛਾ ਮਿਲਾ ਕੇ ਇਹਨੂੰ ਲਾ ਦੇਣਾ ਨਾਲੋਂ, ਇਹਦੇ ਸਾਹਮਣੇ ਇੱਥੇ ਤੱਕ ਜਿੱਥੇ ਆਸਣ ਰੱਖਿਆ, ਇੱਥੋਂ ਐਂ ਤਿਰਛਾ ਮਿਲਾ ਕੇ ਇਹਨੂੰ ਕੱਪੜੇ ਨੂੰ ਲਾ ਦੇਣਾ। ਫਿਰ ਖਿੱਚਣੀ ਪਊਗੀ ਆਪਣੇ ਪਲਾਜ਼ੋ 'ਚ, ਬਿਲਕੁਲ ਸਿੱਧਾ ਸਿੱਧਾ ਪੈਂਟ ਵਾਂਗ ਹੋਊਗਾ ਇੱਦਾਂ।
ਕੰਨੀ ਤਾਂ ਸਾਰੀ ਆਪਾਂ ਲਾ ਹੀ ਦੇਣੀ ਹੈ ਨਾਲੋਂ। ਇੱਥੋਂ ਆਪਾਂ ਥੋੜ੍ਹਾ ਜਿਹਾ ਵੱਧ ਲਵਾਂਗੇ ਜਿਹੜਾ ਆਪਣਾ ਸੀਣ ਦੇ ਵਿੱਚ ਆਉਣਾ, ਇੰਨਾ 1 ਇੰਚ ਵੱਧ ਲੈ ਲਓ। ਹੁਣ ਆਪਾਂ ਪਿਛਲਾ ਪੱਲਾ ਕਟਿੰਗ ਕਰਾਂਗੇ, ਉਹ ਵੀ ਬਹੁਤ ਸੌਖਾ ਗਾ। ਸਭ ਤੋਂ ਪਹਿਲਾਂ ਜਿਹੜਾ ਆਸਣ ਉਹਨੂੰ ਇੱਦਾਂ 2.5 ਇੰਚ 'ਤੇ ਨਿਸ਼ਾਨੀ ਲਾ ਲੈਣੀ ਆ, ਉੱਪਰੋਂ ਵੀ ਇੱਧਰੋਂ 2.5 ਇੰਚ 'ਤੇ ਨਿਸ਼ਾਨੀ ਲਾਉਣੀ ਆ। ਇਸ ਤਰ੍ਹਾਂ ਇਹਨੂੰ ਇਹਦੇ ਨਾਲ ਮਿਲਾ ਕੇ, ਇਹਨੂੰ ਇੱਦਾਂ ਮਿਲਾ ਕੇ ਇਹਦੇ ਵਿੱਚ ਗੋਲ ਕਾਟ ਪਾ ਦੇਣੀ ਇੱਦਾਂ। ਹੁਣ ਜਿੱਥੇ ਆਪਾਂ ਨਿਸ਼ਾਨੀ ਲਾਈ ਆ, ਆਹ ਵਾਲੇ ਪੱਲੇ ਤੋਂ ਉੱਪਰੋਂ 2.5 ਇੰਚ ਵੱਧ ਲੈਣਾ ਹੁੰਦਾ ਆਪਾਂ ਨੇ ਇੱਦਾਂ। ਇਹਨੂੰ ਇੱਦਾਂ ਤਿਰਛਾ ਮਿਲਾ ਦੇਣਾ ਇਹਦੇ ਨਾਲ।
ਥੱਲਿਓਂ ਵੀ ਇੱਥੋਂ ਆਪਾਂ 2-2 ਇੰਚ ਜਾਂ 2.5 ਇੰਚ ਵੱਧ ਨਹੀਂ ਲਵਾਂਗੇ, ਸਕੇਲ ਚੱਕਾਂਗੇ ਇਸ ਤਰ੍ਹਾਂ, ਜਿੰਨਾ ਕੁ ਆਪਣਾ ਸਕੇਲ ਆ ਬਸ ਇੰਨਾ ਕੁ ਵੱਧ ਲਵਾਂਗੇ। ਫਿਰ ਆਪਣੇ ਪਲਾਜੋ ਦੀ ਜਿਹੜੀ ਫਿਟਿੰਗ ਆ ਉਹ ਬਹੁਤ ਵਧੀਆ ਆਊਗੀ। ਇਸ ਤਰ੍ਹਾਂ ਹੁਣ ਆਪਾਂ ਇਹਦੀ ਤੁਹਾਨੂੰ ਕਟਿੰਗ ਕਰਕੇ ਦਿਖਾਉਂਦੇ ਹਾਂ। ਇੱਧਰੋਂ ਵੀ ਆਹ ਸੈੱਟ ਕਰਕੇ ਰੱਖ ਕੇ ਇਹ ਵੀ ਲਾਹ ਦੇਣਾ, ਦੂਜੇ ਪੱਲੇ ਦਾ ਵੀ। ਆਹ ਜਿਹੜੀ ਕਾਟ ਆ ਥੋੜ੍ਹੀ ਜਿਹੀ ਆਪਾਂ ਗੁਲਾਈ 'ਚ ਪਾਵਾਂਗੇ, ਕਿਉਂਕਿ ਇਲਾਸਟਿਕ ਪਾਉਣ 'ਚ ਫਿਰ ਕੋਈ ਪ੍ਰੋਬਲਮ ਨਹੀਂ ਆਊਗੀ। ਇੱਧਰੋਂ ਵੀ ਆਪਾਂ ਲਾ ਦਾਂਗੇ ਵਾਧੂ ਕੱਪੜਾ। ਇਹ ਸੀ ਜੀ ਸਾਡੀ ਪੈਂਟ ਪਲਾਜੋ ਕਟਿੰਗ। ਜੇ ਵਧੀਆ ਲੱਗੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਈ ਔਖਾ ਨਹੀਂ ਕਟਿੰਗ ਕਰਨਾ ਪੈਂਟ ਪਲਾਜੋ। ਤੁਸੀਂ।